ਯੂ ਵੀ ਦਿਖਾ ਦੇ,
ਅੱਖਾਂ ਬੰਦ, ਚੱਲ ਅੱਖਾਂ ਬੰਦ।
ਅੱਖਾਂ ਬੰਦ ਕਰਕੇ ਦੇ। ਮਾਮੀ ਦਾ ਵਾਲਾ ਫੈਨ ਆ ਇਹ। ਵਾਓ, ਵਿਆਹ ਹੋ ਗਿਆ ਤੇ ਉਧਰੋਂ ਜਸਵੀਰ ਨੇ ਰੌਲਾ ਪਾ ਲਿਆ ਨਾ, ਮੇਰਾ ਵੀ ਕਰੋ। ਹੈ ਜਸਵੀਰ? ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਸੋ ਅੱਜ ਬਹੁਤ ਹੀ ਖੁਸ਼ੀ ਦਾ ਮੌਕਾ, ਸਾਰੀ ਫੈਮਿਲੀ ਇਕੱਠੀ ਹੋ ਕੇ ਚੱਲੀ ਆ ਜੀ ਡਿਨਰ ਦੇ ਉੱਪਰ। ਜਸਵੀਰ ਸਾਡੇ ਨਾਲ ਆ, ਪਿੱਛੇ ਵੀ ਆਪਣੀਆਂ ਦੋ ਗੱਡੀਆਂ ਨੇ, ਮੰਮੀ ਡੈਡੀ ਹੋਰੀ ਸਾਰੇ ਆ ਹਨਾ, ਦਲਵੀਰ ਹੋਰੀ, ਜੋਤ,
ਸੋ ਗਾਇਸ
ਕਿਉਂਕਿ Jot ਦੇ ਜਾਣ 'ਚ ਸਿਰਫ ਤਿੰਨ ਚਾਰ ਦਿਨ ਰਹਿ ਗਏ ਆ।
ਹਾਂ ਹਾਂ
ਸੋ ਗਾਇਸ ਕੋਈ ਬੰਦਾ ਸਾਨੂੰ, ਅਸੀਂ ਦੋਨਾਂ ਨੂੰ ਭੁੱਲ ਚੁੱਕਿਆ ਵਾ।
ਹਾਂ ਯੂਵੀ ਵੀ ਹੈਗਾ, ਸਾਰੇ ਜਾਣੇ ਆ। ਤੇ ਆਪਣੀ ਇੱਕ ਗੱਡੀ ਪਿੱਛੇ ਆ ਰਹੀ ਆ, ਇੱਧਰ ਪਿੱਛੇ ਆ ਰਹੀ, ਤੈਨੂੰ ਦਿਖਦੀ ਨਹੀਂ। ਤੇ ਦੁੱਲਾ ਆਪਣਾ ਅੱਗੇ ਚੱਲਿਆ, ਦਲਵੀਰ, ਦਮਨ, ਜੋਤ ਹਨਾ, ਮੰਮੀ ਹੋਰੀ, ਡੈਡੀ, ਮਾਸੀ, ਚਾਚਾ, ਸਾਰੇ ਜਾਣੇ ਮਤਲਬ ਜਾ ਰਹੇ ਆ। ਅੱਜ ਚੱਲਿਆ raja dhaba jagroan ਹਨਾ, ਇੱਧਰ ਵਧੀਆ ਰੌਣਕਾਂ ਲਾਉਣੇ ਆ।
ਤੇ ਇੱਕ ਸਰਪ੍ਰਾਈਜ਼ ਦਿਖਾਵਾਂ, ਇੱਕ ਸਰਪ੍ਰਾਈਜ਼ ਦਿਖਾਵਾਂ ਇਹ ਮਾਮੇ ਵਾਸਤੇ।
ਦੱਸੋ ਯੂਵੀ ਹਾਂ, ਮਾਮੀ ਵਾਸਤੇ ਯੂਵੀ ਗਿਫਟ ਲੈ ਕੇ ਚੱਲਿਆ। ਮਾਮੀ ਦਾ ਫੈਨ ਆ ਵਾਲਾ ਹਨਾ ਯੂਵੀ।
ਮੈਂ ਤਾਂ ਉਹਦੇ ਫੋਨ ਮੈਂ ਤਾਂ ਉਹਦੇ ਫੋਨ ਮੈਂ ਤਾਂ ਉਹਦੇ ਫੋਨ ਦਾ ਲੌਕ ਵੀ ਰੱਖਿਆ ਹੋਇਆ।
ਮਾਮੀ ਵੀ ਬਹੁਤ ਇਹਨੂੰ ਇਹਦੇ ਨਾਲ ਖੇਡਦੀ ਆ ਨਾ। ਹਾਂ ਚਲੋ ਪਹੁੰਚਦੇ ਆ raja dhaba, ਸਾਰਿਆਂ ਨਾਲ ਮਿਲਾਵਾਂਗੇ। ਸੋ ਵਲੌਗ ਪੂਰਾ ਦੇਖਿਓ ਤੇ ਖੂਬ ਇੰਜੋਏ ਕਰਾਂਗੇ। ਦਲਵੀਰ ਹੋਰਾਂ ਦੀ ਗੱਡੀ ਥਾਰ ਆ ਚੱਲੀ ਆ, ਆਓ ਵੇਖੋ। ਚੱਲ ਜਾ ਖਿੱਚ ਦੇ ਗੱਡੀ ਤੂੰ ਮੁੰਡਿਆ।
ਉਹਨੇ ਗੱਡੀ ਹੌਲੀ ਕਰ ਲਈ ਸੀ।
ਲਓ ਰੌਣਕਾਂ ਅੱਜ ਖੂਬ ਲੱਗਣੀਆਂ।
ਆ ਗਏ, ਆ ਗਏ, ਬਰਾਬਰ ਆ ਗਏ।
ਹੂੰ ਹੂੰ ਆ ਆਉਂਦੀ ਥਾਰ ਆਪਣੀ। ਯੋ ਗਾਇਸ,
ਆਪਾਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦੇ ਆ, ਅਸੀਂ ਤਾਂ ਸਾਰੇ ਜਾਂਦੇ ਹੀ ਰਹਿੰਦੇ ਆ ਘੁੰਮਣ ਵਾਸਤੇ। ਪਹਿਲੀ ਵਾਰੀ ਹੋਇਆ ਬਈ ਮੰਮੀ, ਡੈਡੀ, ਮਾਸੀ, ਚਾਚਾ ਸਾਰੇ ਸਾਡੇ ਨਾਲ ਚੱਲੇ ਆ, ਉਹ ਕਦੇ ਨਹੀਂ ਗਏ। ਨਹੀਂ, ਅਸੀਂ ਵੀ ਜਾਂਦੇ ਹੁੰਦੇ ਹਮੇਸ਼ਾ।
ਹਾਂ ਯੂਵੀ ਕਿੰਨਾ ਖੁਸ਼ ਆ। ਯੂਵੀ ਕਿਹੜੀ ਗੱਲ ਤੋਂ ਖੁਸ਼ ਆ ਇਹ?
ਹਾਂ, ਯੂਵੀ ਤਾਂ ਨਾਨਾ ਨਾਨੀ ਵੀ ਚੱਲਿਆ ਨਾਲ, ਤਾਂ ਖੁਸ਼ ਆ ਯੂਵੀ।
ਹਾਂ ਯੂਵੀ ਦਾ ਕੱਲ ਨੂੰ ਐਗਜ਼ਾਮ ਵੀ ਆ, ਤਿਆਰੀ ਹੋ ਗਈ?
ਹਾਂ, ਕੱਲ ਯੂਵੀ ਦਾ ਪੇਪਰ ਵੀ ਆ ਹਿੰਦੀ ਦਾ। ਪੂਰੀ ਤਿਆਰੀ ਆ, ਪੂਰੀ ਤਿਆਰੀ।
ਪ੍ਰਾਰਥਨਾ ਪੱਤਰ ਵਾਲਾ, ਪ੍ਰਾਰਥਨਾ ਪੱਤਰ ਸੁਣਾ ਦੇ।
ਮੈਂ ਨਹੀਂ ਰੌਲਾ। ਰੁਕੋ ਰੁਕੋ, ਮੈਂ ਮੈਂ ਤੁਹਾਨੂੰ ਇੱਕ ਹੋਰ ਸਰਪ੍ਰਾਈਜ਼ ਦਵਾਂ ਕਿ ਮੈਂ ਕਿ ਜਦੋਂ ਆਪਾਂ ਜਾਵਾਂਗੇ, ਆਉਂਦੇ ਹੋਏ ਆਪਾਂ ਮੇਰੇ ਵਾਸਤੇ ਥੋੜੀਆਂ ਚੀਜ਼ਾਂ ਵੀ ਲੈ ਕੇ ਜਾਵਾਂਗੇ।
ਹਾਂ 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 ਆਹ ਇਹ ਕੁੱਟ ਖਾਣੀ ਇਹਨੇ ਅੱਜ ਚੀਜ਼ੀਆਂ, ਜਿਹੜਾ ਜਿੱਥੇ ਜਾਂਦਾ ਚੀਜ਼ੀ ਪਹਿਲਾਂ ਲੈ ਕੇ ਆਉਣਾ।
ਕੋਈ ਚੀਜ਼ੀ ਨੋ ਚੀਜ਼ੀ। ਹਾਂ,
ਜਸਵੀਰ ਵੀ ਇੱਧਰ ਖੁਸ਼ ਆ ਪੂਰਾ। ਇਹਨੇ ਅੱਜ ਨਾ ਜਾਗੋ ਤੇ ਜਾਣਾ ਸੀ, ਬਹੁਤ ਇੰਪੋਰਟੈਂਟ, ਅੱਜ ਇਹਨੂੰ ਆਪਦਾ ਫੰਕਸ਼ਨ ਕੈਂਸਲ ਕਰਨਾ ਪਿਆ ਹਨਾ, ਕਿਉਂਕਿ ਪੂਰੀ ਫੈਮਿਲੀ ਨੇ ਕਹਿਤਾ ਵੀ ਜਾਣਾ ਤਾਂ ਅੱਜ ਹੀ ਡਿਨਰ ਤੇ ਜਾ ਸਕਦੇ, ਨਹੀਂ ਜਾਇਆ ਨਹੀਂ ਜਾਣਾ।
ਫਿਰ Jot ਨੇ ਚੱਲੀ ਜਾਣਾ ਬਾਹਰ।
ਹਾਂ Jot ਨੇ ਚਲੇ ਜਾਣਾ। ਸੋ ਇਹਦਾ ਵੀ ਦੋਸਤ ਵੀ ਬਹੁਤ ਪਿਆਰਾ ਸੀ ਹਨਾ। ਚਲੋ ਕੋਈ ਗੱਲ ਨਹੀਂ, ਪਰ ਹੁਣ ਜਦੋਂ ਫੈਮਿਲੀ ਕਰਕੇ ਕਈ ਵਾਰੀ ਫੰਕਸ਼ਨ ਕੈਂਸਲ ਕਰਨੇ ਪੈਂਦੇ ਆ। ਮੁੰਡਾ ਬਹੁਤ ਸਿਆਣਾ। ਗਿਆ ਰਾਜੇ ਢਾਬੇ ਤੇ, ਬਹੁਤ ਹੀ ਸੋਹਣਾ ਬਣਿਆ ਹੋਇਆ ਤੇ ਸਾਰੇ ਬਾਕੀ ਵੀ ਆਪਣੀਆਂ ਗੱਡੀਆਂ ਪਿੱਛੇ ਪਿੱਛੇ ਆ ਰਹੀਆਂ। ਕਿਉਂ ਵੀ ਖੁਸ਼ ਹੋ? ਗੱਲਬਾਤ ਪੂਰੀ ਆ ਹਨਾ, ਕਿਉਂਕਿ ਨਾ ਸਾਰੇ ਰਲ ਮਿਲ ਕੇ ਡਿਨਰ ਕਰਦੇ ਆ, ਇੱਕ ਹਨਾ ਅਲੱਗ ਹੀ ਐਕਸਾਈਟਮੈਂਟ ਹੋ ਜਾਂਦੀ ਹੈ, ਫੈਮਿਲੀ ਸਾਰੀ ਇਕੱਠੀ ਹੁੰਦੀ ਹੈ ਜਦੋਂ। ਤੇ ਇੱਧਰ ਵੀ ਵਾਹਵਾ ਕੁਛ ਰੈਨੋਵੇਟ ਮਤਲਬ ਦਾ ਕਰ ਰਹੇ ਆ ਜਿਵੇਂ ਇਹ ਵੀ ਨਾ।
ਉਹ ਸਾਰਾ ਕੁਝ ਪੱਕੀ ਬੈਠੇ ਆ। ਹਾਂ, ਬਹੁਤ ਰਸ਼ ਆ, ਟੂ ਮੱਚ ਰਸ਼, ਸੰਡੇ ਆ।
ਲਓ ਜੀ ਅੱਜ ਤਾਂ ਰਸ਼ ਬਹੁਤ ਆ, ਅੱਜ ਸੰਡੇ ਦਾ ਦਿਨ ਆ, ਸੋ ਰਸ਼ ਪੂਰਾ ਜੀ। ਦੇਖੋ ਰੌਣਕਾਂ ਢਾਬੇ ਦੇ ਉੱਤੇ ਫੁੱਲ ਆ, ਦੇਖੋ ਇੱਧਰ ਰੌਣਕਾਂ।
ਚਲੋ ਆਪਾਂ ਚੱਲਦੇ ਹਾਂ, ਤੁਹਾਨੂੰ ਦੂਜਿਆਂ ਨਾਲ ਵੀ ਮਿਲਾਉਣੇ ਆ ਸਾਰਿਆਂ ਨਾਲ। ਕੀ ਹਿਸਾਬ ਕਿਤਾਬ ਆ? ਲਓ ਜੀ, ਨਾਲੇ ਹੋਰ ਵੱਡਾ ਕਰ ਰਹੇ ਆ ਇਧਰੋਂ ਹਨਾ।
ਪਾਰਕਿੰਗ ਵੱਡੀ ਕਰਨਗੇ।
ਹੂੰ
ਉਧਰ ਵੀ ਕੁਝ ਬਣਦਾ, ਉਹ ਦੇਖੋ ਉਧਰ।
ਉਧਰ ਆ ਹੋਈ ਆ ਸ਼ਾਇਦ ਪਾਰਕਿੰਗ ਹੀ ਵੱਡੀ ਕਰਦੇ ਹੋਣ ਜਾਂ ਕੁਛ ਹਨਾ। ਆਹ ਦੇਖੋ ਧਿਆਨ ਨਾਲ ਜੀ, ਦੇਖੋ ਰੌਣਕਾਂ ਸ਼ੌਣਕਾਂ,
ਨਹੀਂ, ਆਪਾਂ ਬਹੁਤ ਤੇਜ਼ ਸੀਗੇ।
ਖੂਬ ਰੌਣਕਾਂ ਇੱਥੇ ਅੱਜ। ਆ ਗਈਆਂ ਆਪਣੀਆਂ ਦੂਜੀਆਂ ਗੱਡੀਆਂ ਵੀ।
ਜੀ ਇੱਧਰ ਆ ਪੁੱਤ ਮੇਰੇ ਕੋਲੇ।
ਲਓ ਆ ਗਈ ਆਪਣੀ ਥਾਰ ਵੀ। ਆ ਜਾਓ ਵੀ, ਆ ਜਾਓ ਜਵਾਨੋ, ਆ ਜਾਓ।
ਖੜ ਜਾ, ਖੜ ਜਾ ਇੱਥੇ ਹੀ।
ਲਓ ਇਧਰੋਂ ਡੈਡੀ ਹੋਰੀ, ਚਾਚੇ ਹੋਰੀ ਸਾਰੇ ਆ ਗਏ ਜੀ। ਪਹੁੰਚ ਗਈਆਂ ਗੱਡੀਆਂ। ਕਿਉਂ ਵੀ ਮੁੰਡਿਓ?
ਇਹ ਗੱਡੀ ਲੱਗਣੀ ਹੈ, ਰੁਕ ਜਾ।
ਚਾਚੇ ਦੀ ਗੱਡੀ ਲਵਾ ਬਈ।
ਇਹ ਵਿਚਾਰੀਆਂ ਬੀਬੀਆਂ ਪਹਿਲੀ ਵਾਰ ਆਈਆਂ ਨੇ।
ਪੂਰੇ ਤਿਆਰ ਹੋ ਕੇ ਆਏ ਆ ਨਾ।
ਮੰਮੀ ਦੀ ਪਹਿਲੀ ਵਾਰ ਆਈਆਂ ਨੇ।
ਨਹੀਂ ਅੱਗੇ ਵੀ ਆਉਂਦੇ ਰਹਿੰਦੇ ਰਾਜ ਢਾਬੇ ਤੇ।
ਐਦਾਂ ਨਹੀਂ ਕਦੇ ਆਏ ਵੀ ਸਾਰੇ ਜਾਣੇ ਆਏ ਹੋਈਏ।
ਹਾਂ ਵੀ ਇਕੱਠੇ ਨਹੀਂ ਆਏ, ਇਕੱਲੇ ਇਕੱਲੇ ਤਾਂ ਆਇਆ ਅੱਜ ਫੈਮਿਲੀ ਪੂਰੀ ਇਕੱਠੀ ਹੈ। ਲਓ ਜੀ ਮਾਸੀ ਹੋਰੀ, ਸਤਿ ਸ੍ਰੀ ਅਕਾਲ ਨਾ ਕਰੋ ਸਵਾਗਤ। ਸਤਿ ਸ੍ਰੀ ਅਕਾਲ ਜੀ,
ਹੈ
ਸਤਿ ਸ੍ਰੀ ਅਕਾਲ ਜੀ,
ਆਏ ਹੈ ਨਹੀਂ ਮੈਂ ਮਾਜਾ ਮੇਰੇ ਵਾਸਤੇ ਝੁਮਕੇ ਨੇ ਮਾਮੀ ਵਾਸਤੇ ਤੈਨੂੰ ਛੱਡ ਗਿਆ ਹੁਣ।
ਸਤਿ ਸ੍ਰੀ ਅਕਾਲ ਜੀ। ਕਦੇ ਮਾਮੀ ਵਾਸਤੇ। ਯੁਵਰਾਜ ਇੱਧਰ ਹੋ ਜਾ ਪੁੱਤ, ਗੱਡੀ ਲਾ ਲਾਂਦੇ ਉਹਨਾਂ ਨੂੰ।
ਯੂ ਵੀ ਗੱਡੀ ਲੱਗਦੀ ਉਰੇ ਆ।
ਹੱਥ ਫੜੀ ਯੂਵੀ ਦਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਲਓ ਵੀ ਆ ਗਏ ਡਿਨਰ ਤੇ ਮੰਮੀ ਵੀ।
ਮਾਸੀ ਕਹਿੰਦੀ ਅਸੀਂ ਕਦੇ ਨਹੀਂ ਆਈਆਂ।
ਸਤਿ ਸ੍ਰੀ ਅਕਾਲ ਜੀ।
ਮਾਸੀ ਉਹਨਾਂ ਨੂੰ ਵਿਚਾਰੀ ਨੂੰ ਕਦੇ ਲੈ ਕੇ ਨਹੀਂ ਆਂਦਾ।
ਊਂ ਤਾਂ ਆਉਂਦੇ ਇਕੱਲੇ ਇਕੱਲੇ ਆਏ ਹੋਣੇ। ਸਾਈਡ ਤੇ ਯੂਵੀ, ਸਾਈਡ ਤੇ, ਸਾਈਡ ਤੇ। ਸਤਿ ਸ੍ਰੀ ਅਕਾਲ, ਆ ਜਾਓ ਵੀ, ਆ ਜਾਓ।
ਬੀਬੀ ਜੀ ਸਤਿ ਸ਼੍ਰੀ ਅਕਾਲ।
ਤੁਹਾਡੇ ਲਈ ਗਿਫਟ ਲੈ ਕੇ ਆਇਆ ਯੂਵੀ। ਮਾਮੀ ਨੂੰ ਪਹਿਲਾਂ ਗਿਫਟ ਦੇ ਦੇ।
you we gift ਦੇ ਮਾਮੀ ਨੂੰ।
ਮੈਂ ਨਹੀਂ ਦਊਂਗਾ, ਅਗਲੇ ਅਗਲੇ ਉੱਥੇ ਆ ਕੇ ਦਊਂਗਾ।
ਦੇ ਨਹੀਂ ਨਹੀਂ ਪੁੱਤ, ਇੱਥੇ ਹੀ ਦੇਣਾ।
ਅੰਦਰ ਜਾ ਕੇ ਦਊਂਗਾ।
ਮਾਮੀ ਲਈ ਬਰੇਲੀ ਦੇ ਝੁਮਕੇ ਲੈ ਕੇ ਆਇਆ। ਯੂਵੀ ਦਿਖਾ ਦੇ,
ਅੱਖਾਂ ਬੰਦ, ਚੱਲ ਅੱਖਾਂ ਬੰਦ।
ਅੱਖਾਂ ਬੰਦ ਕਰਕੇ ਦੇ। ਮਾਮੀ ਦਾ ਵਾਲਾ ਫੈਨ ਆ ਇਹ। ਵਾਓ,
ਏ ਕਿੱਡੇ ਸੋਹਣੇ, ਹੁਣ ਪਾ ਲਈ ਦਵਾਂ ਚੰਗਾ।
ਮਾਮੀ ਲਈ ਝੁਮਕੇ ਲੈ ਕੇ ਆਇਆ।
ਹੁਣ ਤੈਨੂੰ ਗੋਦੀ ਚੱਕ।
Jot ਵੀ ਆ ਗਈ। ਲੈ ਵੀ ਚਾਚੇ ਦੀ ਵੀ। ਚਾਚਾ ਸਤਿ ਸ਼੍ਰੀ ਅਕਾਲ ਜੀ।
ਬੜੀ ਕਾਬੂ ਰੱਖ ਕੇ ਬੜੀ ਯਾ ਬੜੀ
ਯਾ ਬੜੀ ਕਾਬੂ ਰੱਖ, ਕੱਪੜੇ ਬਾਹਰ ਆ ਗਏ ਤੇਰੇ।
ਹੂੰ ਚਾਚੇ ਨੇ ਟੌਰ ਸਭ ਤੋਂ ਵੱਧ ਕੱਢੀ ਲੱਗਦੀ ਹੈ ਮੈਨੂੰ ਹਨਾ।
ਉਹ ਤੇ ਡੈਡੀ ਦੀ ਵੀ ਆ।
ਹਾਂ ਡੈਡੀ ਦੀ ਵੀ ਟੌਰ ਤਾਂ ਹੈਗੀ ਆ ਫੁੱਲ।
ਯਾ ਬੜੀ
ਨਹੀਂ ਪੂਰੀ ਗੱਲਬਾਤ ਆ ਵੀ ਅੱਜ। ਚਲੋ ਬਈ
ਨਾ ਬਾੜੀ ਕੜਾਈ ਕੋਟ।
ਸਾਰੀ ਸੰਗਤ ਆ ਗਈ।
ਮੇਰੀ ਗੱਲ ਸੁਣਿਓ, ਇੱਕ ਫੋਟੋ ਕਰ ਲਓ ਸਾਰੇ ਜਣੇ।
ਹਾਂ ਹੂੰ ਕਰਦੇ ਕੋਈ ਨਹੀਂ।
ਆ ਜਾਓ।
ਬਹੁਤ ਆ ਰੌਣਕਾਂ ਦੇਖੋ ਕਿੰਨੀਆਂ। ਸੰਡੇ ਕਰਕੇ ਆ ਜੀ, ਸੰਡੇ ਨੂੰ ਰਸ਼ ਹੁੰਦਾ। ਹਾਂ ਲਓ ਵੀ ਰਸ਼ ਜ਼ਿਆਦੇ ਆ ਤਾਂ ਪਹਿਲਾਂ ਗੋਲ ਗੱਪੇ ਖਾਣ ਲਈ ਜਾਣਾ ਪੈਣਾ ਹਨਾ। ਚੱਲ ਦੁੱਲੇ, ਗੋਲ ਗੱਪੇ ਖਵਾ ਕੇ ਲਿਆਈਏ ਤੈਨੂੰ। ਇਹ ਤਾਂ ਇਹ ਤਾਂ ਲੁਧਿਆਣੇ ਤੋਂ ਵੀ ਜ਼ਿਆਦਾ ਰਸ਼ ਹੋਇਆ ਖੜਾ ਅੱਜ, ਲੁਧਿਆਣੇ ਤੋਂ ਵੀ ਜ਼ਿਆਦਾ ਰਸ਼ ਆ। ਹਾਂ
ਵੱਡੇ ਮੰਮਾ ਕਹਿੰਦੇ ਸਾਰਾ ਜਗਰਾਉਂ ਇਕੱਠਾ ਹੋ ਕੇ ਇੱਥੇ ਆ ਗਿਆ। ਕਿੰਨਾ ਰਸ਼।
ਠੀਕ ਆ ਫਿਰ
ਖਾਓ ਗੋਲ ਗੱਪੇ ਹੁਣ ਖਾ ਕੇ ਫਿਰ।
ਅਸੀਂ ਸ਼ੁਰੂ ਗੋਲ ਗੱਪਿਆਂ ਤੋਂ ਹੀ ਕਰਦੇ ਹੁੰਦੇ ਆ ਤਾਂ ਹੀ ਕਰਕੇ।
ਅਸੀਂ ਵੈਸੇ ਅੱਗੇ ਗੋਲ ਗੱਪੇ ਖਾਂਦੇ ਹੁੰਦੇ ਆ ਕੇ।
ਚਲੋ ਵੀ ਗੋਲ ਗੱਪਿਆਂ ਦੇ ਦਿਨ ਕਰੋ ਗੋਲ ਗੱਪਿਆਂ ਦਾ ਅਟੈਕ। ਨਹੀਂ, ਗੋਲ ਗੱਪੇ ਪਹਿਲਾਂ ਜੀ। ਚਲੋ ਵੀ ਗੋਲ ਗੱਪੇ, ਗੋਲ ਗੱਪੇ। ਹੋਰ ਵੀ ਭਾਜੀ ਵਗੈਰਾ ਵੀ ਹੈਗੀ ਆ। ਚਲੋ ਵੀ ਮੁੰਡਿਓ ਗੋਲ ਗੱਪੇ। ਯੁਵਰਾਜ ਕਿਹੜੇ ਖਾਊਂਗਾ ਇਹ?
ਸੂਜੀ ਵਾਲੇ।
ਆ ਐਡਾ ਵੱਡਾ ਗੋਲ ਗੱਪਾ।
ਮੈਂ ਇਹ ਵਾਲੇ ਖਾਊਂਗਾ।
ਆਹ ਦੇਖੋ,
ਜੁਵੀ ਉਹ ਖਾ ਲਾ ਉਹ।
ਉਹ ਕਚੋਰੀ ਕੇ ਕੀ ਬਣਾਉਂਦੇ ਹੁੰਦੇ ਮੈਨੂੰ ਲੱਗਦਾ ਹਨਾ।
ਕਚੋਰੀ ਹੁੰਦੀ ਆ, ਕਚੋਰੀ ਆ।
ਆਹ ਦੇਖੋ, ਆਪਾਂ ਪਹਿਲਾਂ ਗੋਲ ਗੱਪਿਆਂ ਦੀ ਗੱਲ ਕੀਤੀ ਸੀ ਤਾਂ ਹੀ ਗੋਲ ਗੱਪੇ ਮਿਲਨੇ ਆ ਪਹਿਲਾਂ ਹਨਾ। ਹਨਾ ਜਸਵੀਰ, ਗੋਲ ਗੱਪੇ ਕਹਿੰਦੇ ਨਾ ਤੈਨੂੰ?
ਹਾਂਜੀ ਭਾਜੀ।
ਇਹ ਗੋਲ ਗੱਪੇ ਹੁਣ ਵੰਡ ਕੇ ਖਾਣੇ ਪੈਣੇ ਲੱਗਦਾ, ਫੇਰਾਂ ਤਾਂ ਖਾਲੀ ਖਾਲੀ ਆ।
ਪਹਿਲਾਂ ਮਿੱਠੇ ਪਾਣੀ
ਆਹ ਮੁੰਡਾ ਵਾਸੀਆਂ ਲਈ ਜਾਂਦਾ, ਤਾਂ ਹੀ ਇਹਨੂੰ ਗੋਲ ਗੱਪੇ ਨਾਲ ਸ਼ੁਰੂਆਤ ਕਰਨ ਲੱਗਿਆ। ਕੀ ਗੱਲ ਬਈ, ਸ਼ਾਈਨਿੰਗ ਆ ਰਹੀ ਹੈ ਨਾ ਚਿਹਰੇ ਦੀ ਵਿਆਹ ਵਾਲੀ ਪੂਰੀ? ਕਿਆ ਸ਼ਾਈਨਿੰਗ ਆ। ਲਿਆਓ ਜੀ ਗੋਲ ਗੱਪੇ, ਗੋਲ ਗੱਪੇ। ਲੈ ਵੀ ਮੇਰਾ ਗੋਲ ਗੱਪਾ ਲੇਟ ਹੋ ਰਿਹਾ ਵਾਰੀ ਵਾਰੀ। ਨਹੀਂ ਨਹੀਂ ਕੋਈ ਨਹੀਂ, ਕੋਈ ਨਹੀਂ, ਛਕੋ ਤੁਸੀਂ, ਮੈਂ ਚੌੜ ਕਰਦਾ ਆ। ਯੂ ਵੀ ਤੂੰ ਤਾਂ ਪਲੇਟ ਵੀ ਗਿਆ ਓਏ। ਗੋਲ ਗੱਪੇ
ਸਾਈਜ਼ ਹੀ ਬਹੁਤ ਵੱਡਾ ਗੋਲ ਗੱਪੇ ਦਾ।
ਲਿਆਓ ਜੀ, ਲਿਆਓ ਜੀ, ਲਿਆਓ ਜੀ। ਹੁਣ ਖਾਣ ਸ਼ੁਰੂ ਕਰਦੇ ਆ ਗੋਲ ਗੱਪੇ। ਕਿਵੇਂ ਵਧੀਆ ਲੱਗੇ? ਹੁਣ ਆਪਾਂ ਵੀ ਟਰਾਈ ਕਰਦੇ ਆ। ਗੋਲ ਗੱਪੇ ਪਹਿਲਾਂ ਨਿੱਕੇ ਮੂੰਹ ਨਾਲ ਨਹੀਂ ਖਾਦਾ ਤੇ ਵੱਡਾ ਮੂੰਹ ਖੋਲਣਾ ਪੈਣਾ।
ਕਿਵੇਂ ਲੱਗਿਆ ਭਾਜੀ?
ਮੇਰਾ ਤਾਂ ਨਹੀਂ ਬਸ ਦਾ ਬਾਹਲਾ ਵੱਡਾ ਗੋਲ ਗੱਪਾ, ਮੇਰਾ ਮੂੰਹ ਹੀ ਨਹੀਂ ਬੰਦ ਹੁੰਦਾ।
ਯੂਵੀ ਕਿਵੇਂ ਲੱਗਿਆ?
ਹੋਰ ਮੰਮਾ ਨੂੰ ਪੁੱਛ ਉਧਰ ਕਿਵੇਂ ਲੱਗੇ? ਬਹੁਤ ਸਵਾਦ।
ਚਾਚਾ ਸ਼ਾਂਤ ਜਿਹਾ ਖੜਾ ਅੱਜ, ਚਾਚੇ ਨੇ ਵੀ ਗੋਲ ਗੱਪਾ।
ਚਾਚਾ ਨੂੰ ਵੀ ਗੋਲ ਗੱਪੇ ਦੇ ਦਿਓ।
ਆ ਜਾਓ, ਆ ਜਾਓ।
ਕੋਈ ਨਹੀਂ, ਖਾ ਲਓ ਪਹਿਲਾਂ, ਹਜੇ ਤਾਂ ਅਸੀਂ ਖਾਧੇ ਹੀ ਨਹੀਂ।
ਲੱਗਦਾ ਇਹ ਗੋਲ ਗੱਪਾ ਨਾਲ ਢਿੱਡ ਭਰੂਗਾ ਹਨਾ ਦੁੱਲੇ?
ਨਹੀਂ ਮਰਦਾ।
ਰੱਜ ਕੇ ਖਾ ਲਓ ਪਹਿਲਾਂ ਹੀ ਗੋਲ ਗੱਪੇ।
ਸਹੀ।
ਹਾਂ, ਸਹੀ ਗੱਲ ਆ।
ਇਹ ਤਾਂ ਉਹ ਗੱਲ ਹੈ, ਪਹਿਲਾਂ ਲੱਸੀ ਪਿਆਉਂਦੇ ਹੁੰਦੇ ਸੀਗੇ ਅਗਲੇ ਨੂੰ। ਲਿਆ ਵੀ ਮੁੰਡਿਆ, ਇੱਕ ਹੋਰ ਖਵਾ ਦੇ, ਫਿਰ ਫਤਿਹ ਕਰੀਏ ਹਨਾ।
ਮੈਂ ਆਈ ਇੱਕ ਦੋ ਵਾਰ ਮੁੜ ਗਿਆ ਹੀ ਬਸ, ਬਹੁਤ ਆ ਬਹੁਤ ਆ, ਫੇਰ ਆ ਜਾਂਦਾ।
ਮੰਮਾ ਨੀ ਕਿੱਧਰ ਗਏ ਦੋਵੇਂ?
ਉਹ ਸੀ।
ਬਸ ਬਈ, ਕਈ ਪਾਪੜੀ ਵੀ ਮੰਗਦੇ ਹੁੰਦੇ ਆ।
ਦਵੀਰ ਆ ਜਾ ਅੱਗੇ,
ਕੋਈ ਨਹੀਂ ਯਾਰ, ਮੈਂ ਵੀ ਖੜੀ ਆ ਤੇ ਮੈਂ ਇੱਕ ਵੀ ਨਹੀਂ ਖਾਧਾ ਅਜੇ।
ਤੂੰ ਵੀ ਖੜੇ ਅੱਗੇ ਚੱਲ।
ਸਾਰਿਆਂ ਤੋਂ ਪਾਪੜੀਆਂ ਲੱਗ ਜਾਣਗੀਆਂ।
ਓਹੋ, ਚੱਲ ਹੋ ਜਾ ਅੱਗੇ।
ਨੀਤੂ, ਕਈ
ਕੋਈ ਨਹੀਂ,
ਯੂ ਵੀ ਹੋ
ਸਾਰੇ ਸਾਰੇ ਗੋਲ ਗੱਪੇ ਖਾ ਕੇ ਜਾਂਦੇ ਤੇ ਪਾਪੜੀ ਵੀ ਖਾਂਦੇ ਹੁੰਦੇ ਆ।
ਸਮਝਣ ਵੇਟ ਕਰ ਪਹਿਲਾਂ। ਮਾਸੀ ਪਾਪੜੀ ਖਾਣਾ ਹੀ ਆ।
ਲਿਆ ਵੀ ਬਾਈ, ਪਾਣੀ ਪਿਆ ਯਾਰ।
ਵੀ ਦਲਵੀਰ ਦੀ ਵੇਟ ਕਰ ਰਹੇ ਆ।
ਆ ਜਾਓ ਨੈਕਸਟ। ਉਹਨੇ ਖਾ ਲਏ ਪਹਿਲਾਂ ਹੀ, ਉਹਦੀ ਪਲੇਟ ਗਿੱਲੀ ਆ ਉਹਦੇ।
ਪੀਲਾ
ਹੋ ਜਾਓ ਅੱਗੇ, ਆ ਜਾ ਹੁਣ।
ਹੈਗਾ ਕੋਈ ਯਾਰ?
ਮੇਰਾ ਸੁੱਕਾ ਪਾਪੜ।
ਆ ਤੇ ਨੈਪਕਿਨ ਇੱਧਰ ਆ।
ਉਹ ਤੂੰ ਦੱਸ ਦੋ ਆ ਸੈੱਟ ਮੈਂ
ਪਾਪੜੀ ਖਾਣੀ ਆ ਤੂੰ ਵੀ?
ਮਿੱਠਾ।
ਇੰਨਾ ਜ਼ਿਆਦਾ ਆ ਦੇਖੋ, ਕਿਹੜਾ ਟੇਬਲ ਨਹੀਂ ਮਿਲ ਰਿਹਾ ਹੁਣ। ਉਧਰ ਜਿਹੜਾ ਟੇਬਲ ਪਿਆ, ਆਪਾਂ ਉਹ ਨਾਲ ਕਰਾਂਗੇ। ਉਹਨਾਂ ਚਿਰ ਇੱਕ ਵਾਰੀ ਬੈਠ ਗਏ ਆ, ਡੈਡੀ ਉਧਰ ਬੈਠੇ ਆ। ਸੋ ਅੱਜ ਵਾਕਈ ਪਹਿਲੀ ਵਾਰੀ ਦੇਖਿਆ ਇੰਨਾ ਰਸ਼ ਹੋਇਆ। ਅੱਜ ਸੰਡੇ ਕਰਕੇ ਸ਼ਾਇਦ ਜ਼ਿਆਦਾ ਰਸ਼ ਆ। ਕਿਉਂ ਵੀ ਦਲਵੀਰ, ਅੱਜ ਤੂੰ ਡਿਨਰ ਪਲਾਨ ਕੀਤਾ ਤੇ ਰਸ਼ ਦੇਖ ਲਾ, ਪੂਰਾ ਰਸ਼ ਆ। ਚਲੋ ਰੌਣਕਾਂ ਸ਼ੌਣਕਾਂ ਲੱਗੀਆਂ ਹੋਈਆਂ ਹਨਾ। ਉਧਰ ਇੱਕ ਟੇਬਲ ਹੈਗਾ ਖਾਲੀ, ਸ਼ਾਇਦ ਮਿਲ ਜੇ। ਡੈਡੀ ਉਧਰ ਅੱਡ ਬੈਠਿਆ ਫਿਰ ਇੱਕ। ਮੇਰਾ ਤੋਂ ਬਾਅਦ ਟੇਬਲ ਮਿਲ ਗਿਆ ਆਪਾਂ ਨੂੰ ਦੋ। ਹੁਣ ਅੱਜ ਦਾ ਪੂਰਾ ਸੰਘਰਸ਼ ਟੇਬਲਾਂ ਦਾ ਹੀ ਬਣਿਆ ਹੋਇਆ ਹਨਾ।
ਲਾਡਲਾ ਮੁੰਡਾ ਵਿਚਾਲੇ ਬਹਿ ਗਿਆ।
ਉਹ ਬਹਿ ਗਿਆ, ਉਹ ਮੰਮੀ ਡੈਡੀ ਕੋਲੇ ਬਹਿ ਗਿਆ।
ਲਾਡਲਾ ਮੁੰਡਾ ਵਿਚਾਲੇ ਬੈਠਾ।
ਕਹਿ ਦੋ ਕਿ ਜੋੜ ਦੋ ਸਾਡੀ ਟੇਬਲ।
ਜੋੜ ਦਿੰਦੇ ਆ, ਜੋੜ ਦਿੰਦੇ ਆ,
ਉਹ ਸਾਡਾ ਹੈ ਨਹੀਂਗਾ ਇਹ ਕਿੱਥੇ ਹੋ?
ਜੋੜਨ ਲੱਗੇ ਆ। ਦੋ ਟੇਬਲ ਜੁੜ ਗਏ ਆ। ਇਧਰੋਂ ਵੀ ਲੱਗਦਾ ਖਾਲੀ ਹੋ ਗਿਆ ਹੁਣ ਤਾਂ ਆ ਵੀ ਖਾਲੀ ਹੋ ਗਿਆ ਇਧਰੋਂ ਵੀ ਹਨਾ।
ਮੈਂ ਬੈਠੇ ਹੋ ਥੋੜਾ ਅੱਗੇ ਨੂੰ ਨਹੀਂ ਕਰਨ ਵਾਲਾ ਜਣੀ
ਆਹ ਟੇਬਲ ਜੁੜ ਗਿਆ ਆਪਣਾ।
ਸਰ ਬਣੀ
ਉਹ ਸੋਫਾ ਵੀ ਵਿਹਲਾ ਹੋ ਗਿਆ ਸੀ, ਜਦੋਂ ਆਪਾਂ ਬੈਠਣਾ ਸੀ ਵਿਹਲਾ ਨਹੀਂ ਹੋਇਆ ਸੀ।
ਕਿੱਡਾ ਵੱਡਾ ਪਿੱਛੇ ਵੇਲਾ ਆ ਦੇਖ ਉਧਰ।
ਸਾਰਾ ਪਰਿਵਾਰ ਬੈਠਾ ਜੀ, ਦੇਖੋ।
ਚਲੋ ਕੋਈ ਗੱਲ ਨਹੀਂ।
ਸਾਰੇ ਨੂੰ ਗਾਂਹ ਨੂੰ ਹੋ ਜਾਓ ਵੀ।
ਆ ਲੈ, ਮੈਂ ਤੁਹਾਨੂੰ ਸਾਰਿਆਂ ਨੂੰ ਸਮਾਨ ਦਿੰਦੀ ਆ, ਬੈਠੋ।
ਆਰਡਰ ਕਰੀ ਜਾਂਦੇ ਆ ਇਧਰੋਂ।
ਮਤਲਬ ਉਹ ਦੱਸੀ ਜਾਂਦੀ ਆ, ਉਹਨੂੰ ਪਤਾ ਸਾਰਾ ਕੁਝ।
ਕੋਈ ਨਿਊਡਲ?
ਨਹੀਂ, ਨੂਡਲਸ ਤਾਂ ਵੀਡੀਓ ਉਧਰ ਕੱਲ ਖਾਧੇ।
ਯੂ ਵੀ ਕੱਲ ਖਾਦੇ ਆ ਪੁੱਤ, ਰੁਕ ਜਾ। ਇਹ ਰੋਜ਼ ਹੀ ਨਿਊਡਲ ਖਾ ਕੇ ਨਿਊਡਲ ਬਣੀ ਜਾਂਦਾ, ਬਰਗਰ ਬਣੀ ਜਾਂਦਾ।
ਮਨਚੂਰੀਅਨ ਕਰਵਾ ਲਾ, ਗ੍ਰੇਵੀ ਵਿਦ ਗ੍ਰੇਵੀ।
ਮਨਚੂਰੀਅਨ ਇੱਕ ਪਲੇਟ ਕਰਾਈ ਆ।
ਇੱਕ ਪਲੇਟ ਕਰਾ ਲਓ ਬਸ ਮਨਚੂਰੀਅਨ।
ਉਧਰ ਡੈਡੀ ਹੋਣਾ ਨੇ ਵੀ ਖਾ ਲੈਣੇ, ਦੋ ਕਰਾ ਲਈਏ ਫਿਰ।
ਦੋ ਕਰਾ ਲਓ।
ਦੋ ਕਰ ਗ੍ਰੇਵੀ।
ਗੁਰੂ ਰੋਟੀ ਵੀ ਮੰਗਾ ਲਓ।
ਯੂ ਵੀ ਤੇ ਰੋਟੀ ਖਾਣੀ ਆ? ਹੋਰ ਕੁਛ ਨਾ ਖਾਈ ਪੁੱਤ, ਰੋਟੀ ਖਾਣੀ ਬਹੁਤ ਸਿਆਣਾ।
ਕਿਉਂ ਹੋਰ ਕੁਛ ਕਿਉਂ ਨਾ ਖਾਵਾਂ?
ਹੋਰ ਦੇਖ,
And this is very big.
ਗੋਭੀ ਮਨਚੂਰੀਅਨ
ਵਿਆਹ ਹੋ ਗਿਆ ਤੇ ਉਧਰੋਂ ਜਸਵੀਰ ਨੇ ਰੌਲਾ ਪਾ ਲਿਆ ਨਾ ਮੇਰਾ ਵੀ ਕਰੋ। ਹੈ ਜਸਵੀਰ?
ਉਹ ਕੱਲਾ ਤਾਂ ਹੀ ਚੁੱਪ ਚੁੱਪ ਹੋਇਆ ਬੈਠਾ, ਤਾਂ ਹੀ ਚੁੱਪ ਚੁੱਪ ਬੈਠਾ ਕੱਲਾ ਉਹ।
ਜਸਵੀਰ ਤਾਂ ਹੀ ਚੁੱਪ ਬੈਠਾ ਆ ਦੁੱਲਾ ਨਾ, ਤਾਂ ਹੀ ਚੁੱਪ ਬੈਠਾ ਨਾ, ਅੱਜ ਰੌਲਾ ਪਾ ਲਿਆ ਨਾ ਮੇਰਾ ਵੀ ਵਿਆਹ ਕਰੋ।
ਕਹਿ ਦੂੰ ਤੇ ਹਜੇ ਤਾਂ ਦਸ ਨਹੀਂ।
ਆਂਦਾ ਬੇਬੇ ਬਾਪੂ ਮੇਰਾ ਵਿਆਹ ਕਰ ਦੋ।
ਲੜੀ ਲੜੀ ਜਾਂਦਾ ਉਹਨਾਂ ਨਾਲ ਉਹਦੇ।
ਉਹ ਵੇ ਲੜੀ ਜਾਂਦਾ ਜਸਵੀਰ, ਉਹਨੂੰ ਸੁਣਦਾ ਨਹੀਂ, ਮੇਰੀ ਗੱਲ ਨਹੀਂ ਸੁਣ ਰਹੀ।
ਅੱਛਾ, ਕਮੈਂਟ ਆਏ ਸੀ, ਮੈਂ ਕਿਹਾ ਪਤਾ ਨਹੀਂ ਕੀ ਹੋਇਆ।
ਜਸਵੀਰ ਵੀਰ ਜੀ ਕੀ ਕਹਿੰਦੇ ਆ?
ਆ ਦੁੱਲਾ ਦਾ ਕਿ ਜਸਵੀਰ ਨੇ ਰੌਲਾ ਪਾ ਲਿਆ ਮੇਰਾ ਵਿਆਹ ਕਰੋ। ਆਂਦਾ ਘਰੇ ਆਂਦਾ ਬਹੁਤ ਰੌਲਾ ਪਾਇਆ ਜਾਣੇ,
ਕਿਉਂ ਮਜ਼ਾਕ ਕਰਦੇ ਹੋ?
ਤਾਂ ਵਧੀਆ ਨੀ ਲੱਗਦਾ ਤੈਨੂੰ ਮੈਂ।
ਆਂਦਾ ਇਹ ਮੁੰਡੇ ਦਾ ਵਿਆਹ ਹੋ ਗਿਆ ਮੇਰਾ ਵੀ ਕਰੋ।
ਹਜੇ ਤਾਂ ਮੈਂ ਪੜਦਾ ਪੜਦਾ ਪਹਿਲੀ ਗੱਜੀ।
ਪੜਦਾ ਤੂੰ ਇਹ ਤੇ ਤੇਰੀਆਂ ਕੁੜੀ ਕਿਹੜਾ ਕਿਤਾਬਾਂ ਪਾੜ ਦੂਗੀ, ਵਿਆਹ ਕਰਾ ਲੂੰਗਾ ਤਾਂ। ਪੜ੍ਹੀ ਚੱਲੀ, ਉਹ ਕਿਹੜਾ ਸ਼ਾਹੀ ਡੋਲਦੀ ਹੈ ਪੈਨ ਚੋਂ ਕੱਢ ਕੇ। ਇਹਨੂੰ ਹੈੱਡ ਆਫ ਫੈਮਿਲੀ ਬਣਾਉਣ ਲੱਗਿਆ।
ਉੱਠ ਮਾੜਾ ਜਿਹਾ ਸਾਡਾ ਸੋਫਾ ਦਾ
ਇਧਰੋਂ ਪੂਰੇ ਇੱਕ ਚੇਅਰ ਬਦਲਦੀ ਇਹਦੀ।
ਉਹ ਕਰਾਉਣ ਲੱਗਿਆ।
ਮੁੰਡੇ ਨੇ ਕੁਰਸੀ ਚੱਕੀ, ਹੱਥ ਤੇ ਕੁਰਸੀ ਮਾਰ ਲਈ ਆ ਹਨਾ।
ਆ ਕਰ ਦੋ, ਧੱਕ ਦੋ ਉਧਰ ਨੂੰ, ਹੋਰ ਧੱਕ ਦੋ, ਜਾਣ ਦੋ, ਆ ਜਾਓ, ਚਲੋ ਜਾਣ ਦੋ, ਇਹ
ਚਲੋ
ਛੱਡ ਦੋ ਐ।
ਏ ਹਾਂ ਚਲੋ ਲਾਓ ਧੱਕਾ।
ਹੋਰ ਜਾਣ ਦੋ। ਵਾਹ
ਡਿਨਰ ਦਾ ਵੱਧ ਜ਼ੋਰ ਲਾਈ ਜਾਂਦੇ, ਜਿਮ ਲਾਈ ਜਾਂਦੇ ਮੈਨੂੰ ਤੁਸੀਂ ਤੇ। ਇਹ ਡਿਨਰ ਆ ਕਿ ਜਿਮ ਲਾਈ ਜਾਂਦੇ ਹੋ?
ਚੈੱਕ ਕਰੀ ਜਾਂਦੇ ਆ, ਪੰਜ ਪੰਜ ਕਿਲੋ ਦਾ ਡੰਬਲ ਨਹੀਂ, ਪੰਜਾਹ ਪੰਜਾਹ ਕਿਲੋ ਦਾ ਡੰਬਲ।
ਜਗਮੀਤ ਉਧਰ ਹੋ ਕੇ ਬੈਠੋ, ਜਗ੍ਹਾ ਘੱਟ ਗਈ।
ਭਾਬੀ ਦਾ
ਇਹ ਆਇਆ ਡਿਨਰ ਕਰ ਤੇ ਗੱਲਾਂ ਆਲੂਆਂ ਦੀ ਕਰਦੇ, ਕੱਲ ਨੂੰ ਆਲੂਆਂ ਦੀ ਲੇਬਰ ਆਊਗੀ ਕਿ ਨਹੀਂ।
ਕਿ ਵੀ ਲੇਬਰ ਆਊਗੀ ਕਿ ਨਹੀਂ ਆਊਗੀ ਆਲੂ ਦੀ।
ਭਾਰੀ ਮੀਂਹ ਪੈਣ ਕਾਰਨ
ਤੁਸੀਂ ਵੀ ਤਾਂ ਹੀ ਕਰਦੇ ਹੁੰਦੇ ਹੋ, ਹਾਏ ਕਾਰੀਗਰ, ਹਾਏ ਕਾਰੀਗਰ, ਹਾਏ ਕਾਰੀਗਰ। ਆਇਆ ਵੀ ਜਸਵੀਰ ਆਵੇ
ਭਾਰੀ ਮੀਂਹ ਕਰ ਹਾਂ ਭਾਰੀ ਮੀਂਹ ਕਾਰਨ ਆਲੂਆਂ ਦਾ ਕੰਮ ਥੋੜਾ ਡਿਲੇ ਹੋਇਆ।
ਸਾਡੇ ਕਾਰੀਗਰ ਅੱਜ ਛੁੱਟੀ ਤੇ ਸੀਗੇ।
ਸੋ ਗਾਇਸ
ਉਹ ਸਰ ਲਓ ਦੱਸ
so guys that's ਵੇ ਸਮਾਲੂ ਪੜ ਗਿਆ ਢਿੱਲਾ, ਤਾਂ ਕਰਕੇ ਹੋ ਗਿਆ ਜੋਸ਼ ਮਾਲੂ, ਜੋਸ਼ ਮਾਲੂ।
ਪੰਜਾਬੀ ਚ।
ਪ੍ਰੇਮ ਸੇ ਬੋਲੋ, ਪ੍ਰੇਮ ਸੇ ਬੋਲੋ, ਨਹੀਂ,
ਹਾਂ ਜੈ ਸਮਾਲੂ।
ਕੋਈ ਨੂਰ ਬੁਲਾ ਕੇ ਲਿਆ।
ਪ੍ਰੇਮ ਸੇ ਬੋਲੋ, ਜੋਸ਼ ਮਾਲੂ, ਪ੍ਰੇਮ ਸੇ ਬੋਲੋ, ਜੋਸ਼ ਮਾਲੂ।
ਮਨਚੂਰੀਅਨ ਆ ਗਏ ਆ, ਇੱਧਰ ਵੀ ਆ ਗਏ। ਲਓ ਇੱਧਰ ਵੀ, ਇੱਧਰ ਵੀ ਮਨਚੂਰੀਅਨ ਆ ਗਿਆ।
ਪਲੇਟ ਤਾਂ ਲੈ ਲਾ,
ਯੂਵੀ ਨੇ ਤਾਂ ਖਾ ਲੈਣਾ ਮਨਚੂਰੀਅਨ, ਨੇ ਤਾਂ ਹੋ ਹੀ ਨਹੀਂ ਸਕਦਾ ਯੂਵੀ ਕਿਸੇ ਚੀਜ਼ ਨੂੰ ਮਨਾ ਕਰਦੇ।
ਪਲੇਟ ਨਹੀਂ ਹੈ।
ਇਹ ਸ਼ਕਲ ਲੱਗਦੀ ਨਹੀਂ ਮੈਨੂੰ ਮਨਾ ਕਰਨ ਵਾਲੀ।
ਚੱਲ ਦੋ ਮਨਚੂਰੀਅਨ ਪਾ ਦੇ ਫਿਰ।
ਖਾਣੇ ਆ ਓਏ?
ਦੋ ਮਨਚੂਰੀਅਨ
ਨਹੀਂ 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 ਨਹੀਂ, ਯੂਵੀ ਨਹੀਂ ਖਾਂਦਾ।
ਰੱਖ ਲਾ ਕੇ ਰੱਖ ਲਾ।
ਨਾ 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 ਨਹੀਂ ਨਹੀਂ, ਯੂਵੀ ਨਹੀਂ ਖਾਂਦਾ, ਯੂਵੀ ਨਹੀਂ ਖਾਂਦਾ।
ਦੋ ਮਨਚੂਰੀਅਨ ਪਲੇਟ ਖਾ ਲਓ, ਫੇਰ ਕੀ ਹੈ।
ਬ੍ਰੈਡ ਵੀ ਆ ਗਏ ਆ, ਸਪਰਿੰਗ ਰੋਲ ਵੀ ਆ ਗਏ ਇਧਰੋਂ। ਹੁਣ ਸਾਰਾ ਹੀ ਫੂਡ ਇਕੱਠਾ ਹੀ ਆ ਗਿਆ।
ਬੁੱਬੂ, ਕੋਈ ਨਹੀਂ, ਹੌਲੀ ਹੌਲੀ ਖਾ ਲਾ।
ਆ ਜਸਵੀਰਾਂ ਦਾ ਮੈਨੂੰ ਆਦਤ ਤੋਂ ਵੱਧ ਖਾਣ ਦੀ ਆਦਤ ਆ।
ਦੇਖ ਲਾ।
ਮੈਂ ਤਾਂ ਆਪ ਤੋਂ ਵੱਧ ਹੀ ਖਾਣਾ, ਤੁਸੀਂ ਕਦੇ ਕਦੇ ਲੋੜ ਤੋਂ ਵੱਧ ਵੀ ਖਾ ਜਾਂਦੇ ਹੋ ਹਨਾ, ਮੁੜ ਕੇ ਕੀਮੋ ਲੈਣੀ ਪੈਂਦੀ ਆ।
ਗੱਲਬਾਤ ਅੱਛਾ ਬੰਦਾ ਬਣ ਜਾ, ਬੰਦਾ ਬਣ ਜਾ ਬੰਦਾ। ਸਾਰਿਆਂ ਨੇ ਸਨੈਕਸ ਤਾਂ ਖਾ ਲਏ, ਹੁਣ ਮੰਗਾਇਆ ਡਿਨਰ।
ਨਹੀਂ ਤੁਸੀਂ ਰੋਟੀ ਮੰਮੇ
ਰੱਜ ਗਏ ਸੀ ਪੂਰੀ ਤਰ੍ਹਾਂ?
ਨਹੀਂ
ਨਹੀਂ ਖਾਂਦੇ,
ਕੁਝ ਮਿੱਠਾ
ਆਪਾਂ ਤਾਂ ਖਾ ਇੱਕ
ਮਾਂ ਕਮਾਲ ਦਹੀਂ ਖਾਓਗੇ?
ਇੱਕ ਇੱਕ ਖਾ ਲਓ, ਇੱਕ ਇੱਕ
ਉਹ ਬਸ ਇਕੱਠੇ ਮੰਗਾ ਲਾਂਗੇ ਉਦੋਂ।
ਦਹੀਂ
ਰਾਇਤਾ ਤਾਂ ਖਾ ਲੈਣਗੇ,
ਦਹੀਂ ਤਾਂ ਖਾ ਲਓ।
ਦਹੀਂ ਖਾਓਗੇ?
ਨਹੀਂ, ਖਾ ਲਓ।
ਰਾਇਤਾ ਤਾਂ ਖਾਓ।
ਹਾਂ ਸੂਪ ਪੀਣਾ?
ਲਓ ਜੀ ਸਾਰਿਆਂ ਨੇ ਡਿਨਰ ਕਰ ਲਿਆ, ਬਹੁਤ ਵਧੀਆ ਰਿਹਾ, ਰੌਣਕਾਂ ਸ਼ੌਣਕਾਂ ਖੂਬ। ਯੂਵੀ ਤੂੰ ਕੀ ਲੈ ਕੇ ਆਇਆ?
Battery box,
UV geometry box ਲੈ ਆਇਆ। ਕਿਉਂ ਵੀ ਕਿਵੇਂ ਲੱਗਿਆ? ਵਧੀਆ ਸੀ, ਰੌਣਕਾਂ ਲੱਗ ਗਈਆਂ ਪੂਰੀਆਂ।
ਆ ਕੀ ਲੈ ਲਿਆ?
ਇਹ ਕੁਛ ਨਾ ਕੁਛ ਲੈ ਕੇ ਆਉਂਦਾ ਹੀ ਆਉਂਦਾ ਆ। ਦੁੱਲਾ ਹਾਈ ਵੀ ਆਈਸਕ੍ਰੀਮ ਖਾ ਰਿਹਾ।
ਯੂ ਵੀ
ਅੱਛਾ ਚਲੋ, ਹੁਣ ਦਸ ਵੱਜ ਗਏ, ਕਿੰਨੇ ਵੱਜ ਗਏ?
ਫੁੱਲਾਂ ਵਾਲੀ ਕਾਰ ਵੀ ਆਈ ਆ ਦੇਖੋ।
ਹੂੰ ਪੌਣੇ ਦਸ ਹੋ ਗਏ।
ਪੌਣੇ ਦਸ ਹੋ ਗਏ।
ਲਓ ਜੀ, ਪੌਣੇ ਦਸ ਹੋ ਗਏ, ਚੱਲਦੇ ਆ ਹੁਣ ਆਪਾਂ। ਸੋ ਦੱਸਿਓ ਵਲੌਗ ਕਿਵੇਂ ਲੱਗਿਆ, ਸ਼ੇਅਰ ਜ਼ਰੂਰ ਕਰਿਓ। ਮਿਲਦੇ ਆ ਹੋਰ ਵਲੌਗ ਨਾਲ, ਸਤਿ ਸ਼੍ਰੀ ਅਕਾਲ ਜੀ।